ਜਿੰਨੇ ਵੀ ਮੇਰੇ ਵੀਰ ਭਰਾ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ ਤੇ ਮਿੱਤਰੋ, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਦਿੱਤੀ ਜਿਹੜੀ ਬੈਲ ਆਈਕਨ ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ ਤੇ ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂਗੀ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਮਿੱਤਰੋ, ਆਹ ਬਾਈ ਹੋਰਾਂ ਦੇ ਕੋਲ ਬਛੇਰੀ ਸੇਲ ਹੈ ਤੇ ਅਲੀਸ਼ਾਨ ਲਾਈਨ ਦੀ ਬਛੇਰੀ ਹੈ ਜੀ, 59 ਪਲੱਸ ਹਾਈਟ ਹੈ ਤੇ 23 ਮਹੀਨੇ ਉਮਰ ਦੱਸੀ ਹੈ ਮਾਲਕ ਵੀਰਾਂ ਨੇ ਤੇ ਨੱਚਦੀ ਵੀ ਹੈ, ਤਿੰਨ ਚਾਰ ਨਾਚ ਕਰਦੀ ਹੈ ਬਾਈ ਹੋਰੇ ਕਹਿੰਦੇ। ਤੇ ਇਹਦੀ ਮਾਂ ਦੀ ਹਾਈਟ 61 ਇੰਚ ਹੈ ਜੀ ਤੇ ਪਿਓ ਦੀ ਹਾਈਟ 66 ਇੰਚ ਹੈ ਤੇ ਬਹੁਤ ਚੰਗੇ ਘੋੜੇ ਦੀ ਬੱਚੀ ਆ। ਜੇ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਨੰਬਰ ਸਕਰੀਨ ਤੇ ਆ। ਤੇ ਬਾਈ ਹੋਰੇ ਕਹਿੰਦੇ ਆਪਾਂ ਚੰਬੀ ਘੋੜੀ ਨਾਲ ਐਕਸਚੇਂਜ ਵੀ ਕਰ ਲਾਂਗੇ ਤੇ ਰੇਟ ਫੋਨ ਤੇ ਆ ਤੇ ਗੁਰਦਾਸਪੁਰ ਏਰੀਆ, ਨੰਬਰ ਸਕਰੀਨ ਤੇ ਆ ਜੀ ਤੇ ਗੱਲਬਾਤ ਜ਼ਰੂਰ ਕਰਿਓ ਤੇ ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।